ਹਾਂਜੀ, ਸ਼ਹਿਰ ਰਾਮਪੁਰਾ ਫੂਲ ਵਾਸੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਡੀਸੀ ਸਾਹਿਬ ਨੂੰ ਮਿਲਣ ਆਏ ਸੀ। ਐਮਐਲਏ ਸਰਦਾਰ ਬਲਕਾਰ ਸਿੰਘ ਸਿੱਧੂ ਨੇ ਸਾਨੂੰ ਇੱਥੇ ਭੇਜਿਆ ਕਿ ਅਸੀਂ ਮੰਗ ਪੱਤਰ ਦੇ ਕੇ ਆਈਏ ਸ਼ਹਿਰ ਦੇ ਜਿਹੜੇ ਬਣ ਰਹੇ ਆ ਅੰਦਰਲੇ ਓਵਰਬ੍ਰਿਜ ਬਾਰੇ। ਐਮਐਲਏ ਸਾਹਿਬ ਚਿੰਤਤ ਨੇ ਕਿ ਇਹ ਪੁਲ ਤੇ ਸਮਾਂ ਜ਼ਿਆਦਾ ਲੱਗ ਰਿਹਾ ਹੈ, ਕਿਉਂਕਿ ਇਹ ਪੁਲ ਹੁਣ ਤੱਕ ਲੋਕਾਂ ਦੇ ਸਪੁਰਦ ਹੋ ਜਾਣਾ ਚਾਹੀਦਾ ਸੀ। ਹੁਣ ਇਹਦੇ ਕਾਰਨ ਇਹ ਹੈ ਕਿ ਕੰਮ ਤਾਂ ਮਾੜਾ ਜਿਹਾ ਰਹਿ ਗਿਆ, ਲਗਭਗ ਇੱਕ ਦਿਨ ਦਾ। ਮੇਰੇ ਹਿਸਾਬ 'ਚ ਤਾਂ ਇੱਕ ਦਿਨ ਵਿੱਚ ਜੇ ਚਾਹਵੇ ਰੇਲਵੇ ਤਾਂ ਇੱਕ ਦਿਨ 'ਚ ਇਹ ਕੰਪਲੀਟ ਕਰਕੇ ਤੇ ਇੱਕ ਦੋ ਦਿਨਾਂ 'ਚ ਜਿਹੜੀਆਂ ਉਹਦੀਆਂ ਫਾਰਮੈਲਿਟੀਆਂ ਕਰਕੇ ਚਲਾ ਸਕਦੇ। ਉਹਦੇ ਅਧੀਨ ਹੀ ਅਸੀਂ ਇਹ ਅੱਜ ਜਿਹੜਾ ਮੰਗ ਪੱਤਰ ਡੀਸੀ ਸਾਹਿਬ ਨੂੰ ਦਿੱਤਾ ਹੈਗਾ ਕਿ ਜਿਹੜਾ ਇਹ ਪੁਲ ਹੈ ਉਹ ਛੇਤੀ ਤੋਂ ਛੇਤੀ, ਜਿਹੜੀ ਲੁੱਕ ਪੈਣ ਵਾਲੀ ਹੈ ਥੋੜ੍ਹੇ ਜਿਹੇ ਥਾਂ 'ਚ, ਉਹ ਇੱਕ ਦਿਨ 'ਚ, ਇੱਕ ਦਿਨ ਦਾ ਕੰਮ ਹੈ ਤੇ ਉਹ ਪੈ ਜੇ, ਤੇ ਉਸ ਤੋਂ ਬਾਅਦ ਜਿਹੜੀਆਂ ਕੋਈ ਫਾਰਮੈਲਿਟੀਆਂ ਉਹ ਰੇਲਵੇ ਵਾਲੀਆਂ ਕਰਕੇ ਤੇ ਇਹ ਪੁਲ ਛੇਤੀ ਤੋਂ ਛੇਤੀ ਲੋਕਾਂ ਦੇ ਅਰਪਣ ਕੀਤਾ ਜਾ ਸਕੇ। ਤੇ ਦੂਜਾ ਜਿਹੜੀ ਕਿ ਵੰਦੇ ਭਾਰਤ ਟ੍ਰੇਨ ਫਿਰੋਜ਼ਪੁਰ ਤੋਂ ਦਿੱਲੀ ਚੱਲਣੀ ਹੈ, ਉਹਦੇ ਵਾਸਤੇ ਅਸੀਂ ਮੰਗ ਪੱਤਰ ਦਿੱਤਾ ਕਿ ਉਹਦਾ ਸਟਾਪੇਜ ਰਾਮਪੁਰੇ ਜ਼ਰੂਰ ਹੋਵੇ। ਤੇ ਉਹਦਾ ਕਿਉਂਕਿ ਪਹਿਲਾਂ ਸੁਣਨ ਚ ਆਇਆ ਕਿ ਉਹਦਾ ਰਾਮਪੁਰੇ ਵਿੱਚ ਸਟਾਪੇਜ ਹੈ ਨਹੀਂ। ਤੇ ਬਾਕੀ ਮੈਂ ਡੀਸੀ ਸਾਹਿਬ ਨੇ ਮੈਨੂੰ ਜਦੋਂ ਪਿਛਲੇ ਹਫਤੇ 10 ਦਿਨ ਪਹਿਲਾਂ ਮੈਂ ਡੀਸੀ ਸਾਹਿਬ ਨੂੰ ਮਿਲ ਕੇ ਗਿਆ ਸੀ, ਉਹਨਾਂ ਨੇ ਉਦੋਂ ਵੀ ਮੈਨੂੰ ਦੱਸਿਆ ਸੀ ਤੇ ਹੁਣ ਵੀ ਉਹਨਾਂ ਨੂੰ ਯਾਦ ਸੀਗਾ ਕਿ ਤੁਸੀਂ ਮੇਰੇ ਕੋਲੇ ਆ ਕੇ ਗਏ ਹੋ, ਤੇ ਉਹਨਾਂ ਨੇ ਯਕੀਨ ਦਿਵਾਇਆ ਕਿ ਪੁਲ ਵੀ 2-4 ਦਿਨਾਂ ਵਿੱਚ ਹੀ ਪੁਲ ਲੋਕਾਂ ਦੇ ਅਰਪਣ ਦੁਸਹਿਰੇ ਤੋਂ ਪਹਿਲਾਂ ਹੀ ਕਰ ਦੇਣਗੇ। ਤੇ ਅਸੀਂ ਡੀਸੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇਸ ਪੁਲ ਦੇ ਮਸਲੇ ਨੂੰ ਸੰਜੀਦਗੀ ਨਾਲ ਲਿਆ ਤੇ ਸਾਡੀ ਸ਼ਹਿਰ ਦੀ ਜਿਹੜੀ ਇਹ ਬਹੁਤ ਵੱਡੀ ਸਮੱਸਿਆ ਉਹਨੂੰ ਦੂਰ ਕਰਨ ਵਿੱਚ ਸਾਡਾ ਬਹੁਤ ਸਹਿਯੋਗ ਕਰ ਰਹੇ ਨੇ। ਤੇ ਮੈਂ ਮੇਰੇ ਸਾਥੀ ਕੌਂਸਲਰਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ। ਕੁਝ ਸਾਡੇ ਸਾਥੀ ਨਹੀਂ ਆ ਸਕੇ ਕੋਈ ਰੁਝੇਵਿਆਂ ਕਰਕੇ, ਤੇ ਨਹੀਂ ਤਾਂ ਮੇਰੇ ਸਾਰੇ ਐਮਸੀ ਵੀਰਾਂ ਨੇ ਮੇਰੇ ਨਾਲ ਆਉਣਾ ਸੀਗਾ ਤੇ ਅਸੀਂ ਸਾਰੇ ਰਲ ਕੇ ਇਹ ਜਿਹੜਾ ਮੰਗ ਪੱਤਰ ਦਿੱਤਾ ਹੈਗਾ। ਤੇ ਮੈਂ ਸਾਰੇ ਮੇਰੇ ਕੌਂਸਲਰ ਵੀਰਾਂ ਦਾ ਵੀ ਧੰਨਵਾਦ ਕਰਦਾ ਤੇ ਡੀਸੀ ਸਾਹਿਬ ਦਾ, ਸਾਡੇ ਐਮਐਲਏ ਸਾਹਿਬ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹ ਸਾਡੇ ਐਮਐਲਏ ਸਾਹਿਬ ਵੀ ਜਿਹੜਾ ਇਹ ਪੁਲ ਦਾ ਮੈਥੋਂ ਰੋਜ਼ ਲਗਭਗ ਰਿਪੋਰਟ ਲੈਂਦੇ ਆ ਕਿ ਇਹਦਾ ਕੀ ਬਣਦਾ ਹੈ। ਤੇ ਬਾਕੀ ਸਾਰੇ ਸ਼ਹਿਰ ਵਾਸੀਆਂ ਦਾ ਅਸੀਂ ਸਹਿਯੋਗ ਮੰਗਦੇ ਹਾਂ ਕਿ ਅਸੀਂ ਤਾਂ ਹਰ ਟਾਈਮ ਤੁਹਾਡੇ ਨਾਲ ਖੜ੍ਹੇ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਵੀ ਸਾਡੇ ਨਾਲ ਇਸੇ ਤਰ੍ਹਾਂ ਮੋਢੇ ਨਾਲ ਮੋਢਾ ਜੋੜ ਕੇ ਸ਼ਹਿਰ ਦੀ ਤਰੱਕੀ ਵਾਸਤੇ ਕੰਮ ਕਰਵਾਓ। ਧੰਨਵਾਦ।